ਇਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ। ਇਕ ਘੜੀ ਦਿਨਸ ਮੋਕੋ ਬਹੁਤ ਦਿਹਾਰੇ। ਮਨ ਨ ਰਹੈ ਕੈਸੇ ਮਿਲੂੰ ਪਿਆਰੇ। ਮਨ ਨ ਰਹੈ ਕੈਸੇ ਮਿਲੂੰ ਪਿਆਰੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ YouTube family. ਕੀ ਕਰਦੇ ਬੱਚੇ? ਓ ਬੱਚਿਓ, ਆ ਸਾਡੀ ਬੜੀ ਖਰਾਬ ਬੱਚੀ ਹੈ ਗਗਨ। ਸੌਣ ਲੱਗੇ ਆ। ਆ ਬੱਚੀ ਤਾਂ ਸੌਂਦੀ ਨਹੀਂ ਹੈਗੀ, ਆ ਬੱਚੀ। ਓ ਆ ਗੱਗੂ ਥੱਪੜ ਧਰੂਗੀ। ਗੋਬੋ, ਉਹ ਦੋ ਜਣੇ ਨੂੰ ਸੰਭਾਲਿਆ ਹੋਇਆ ਕੱਲੀ ਨੇ। ਇਹ ਗਗਨ, ਕੁੱਟਦੀ ਇਹਨਾਂ ਨੂੰ, ਤੈਨੂੰ ਪਿਆਰ ਕਰਦੀ ਹੈ ਨਾ, ਤੂੰ ਕੁੱਟੀ ਜਾਂਦੀ ਆ। ਉਹਦੇ ਲੱਕੀ ਸਿਆਣੀ ਆ ਵਿਚਾਰੀ। ਮੈਂ ਬੂਥਾ ਸੇਕੂ ਲੜਾਕੀਏ। ਆ ਦੇ ਲੈ, ਆ ਦੇ ਲੈ, ਆ ਦੇ ਲੈ, ਕਿੰਨਾ ਪਿਆਰ ਕਰਦੇ ਆ। Thank you. Thank you ਕਹਿ ਦੇ ਗੱਗੂ।
Thank you.
Thank ਓ। 1, 2, 3, 4, 5, 6, 7, 8, 9, 10। ਸ਼ਾਬਾਸ਼। ਆ ਦੇਖੋ ਕੈਟ ਬੈਠੀ। ਇਹ ਵਿਚਾਰੀ ਮੋਟਰਸਾਈਕਲ ਦੇ ਨੀਚੇ ਬੈਠੀ ਆ ਕੱਦੀ। ਬਹੁਤ ਦੇਰ ਹੋ ਗਈ ਇੱਥੇ ਵਿਚਾਰੀ ਬੈਠੀ ਹੈ, ਇੱਥੇ ਹੀ ਘੁੰਮਦੀ ਰਹਿੰਦੀ ਹੈ ਸਾਡੇ ਵਿਹੜੇ ਵਿੱਚ। ਤੇ ਇਹਨੇ ਛੋਟੇ ਛੋਟੇ ਬਲੂੰਗੜੇ ਦਿੱਤੇ ਨੇ। ਵਿਚਾਰੀ ਹੁਣੀ ਮਾਂ ਬਣੀ ਆ, ਬੜੀ ਕਮਜ਼ੋਰ ਜਿਹੀ ਹੋ ਗਈ ਬਿੱਲੀ। ਤੇ ਮੈਨੂੰ ਬੜਾ ਇਹ 'ਤੇ ਤਰਸ ਆਇਆ, ਫਿਰ ਮੈਂ ਇਹਨੂੰ ਰੋਟੀ ਪਾਈ। ਮੈਂ ਵੈਸੇ ਤਾਂ ਪਹਿਲਾਂ ਤੋਂ ਹੀ ਰੋਟੀ ਪਾਉਂਦੀ ਆਉਂਦੀ ਹਾਂ ਇਹਨੂੰ, ਪਰ ਵੈਸੇ ਮੈਨੂੰ ਤਰਸ ਜਿਹਾ ਆਇਆ। ਇੱਕ ਮਾਂ ਬਣਨਾ ਬਹੁਤ ਹੀ, ਬਹੁਤ ਹੀ ਮਤਲਬ ਕਿ ਸਹਿਣ ਸ਼ਕਤੀ ਦੀ ਉਹ ਹੁੰਦੀ ਹੈ ਮਾਂ ਬਣਨਾ।
ਚਲੋ, ਵਿਚਾਰੀ ਹੁਣ ਤੱਕ ਬੈਠੀ ਹੈ ਇੱਥੇ ਤੇ ਆਪਾਂ ਇਹਨੂੰ ਰੋਟੀ ਪਾਇਆ ਕਰਾਂਗੇ ਰੋਜ਼। ਇਹ ਮਤਲਬ ਪਹਿਲਾਂ ਆਉਂਦੀ ਸੀਗੀ ਸਾਡੇ ਘਰ, ਹੁਣ ਨਹੀਂ ਆਉਂਦੀ। ਹੁਣ ਬਸ ਇਹਨੇ ਜਨਮ ਦਿੱਤਾ ਬੱਚਿਆਂ ਨੂੰ ਤੇ ਇਹ ਹੁਣ ਆਪਾਂ ਇਹਨੂੰ ਦੁੱਧ ਵੀ ਪਾਵਾਂਗੇ ਰਾਤ ਨੂੰ ਤੇ ਉਹ ਰੋਟੀ ਵੀ ਪਾਵਾਂਗੇ। ਲਓ ਜੀ, ਇੱਧਰ ਡੈਡੀ ਲੱਗੇ ਹੋਏ ਨੇ ਕੰਮ ਕਰਨ। ਇਹ ਨਿਬੜਦਾ ਹੀ ਨਹੀਂ ਹੁੰਦਾ, ਜਦੋਂ ਮਿਸਤਰੀ ਲੱਗ ਜਾਂਦੇ ਉਦੋਂ ਬਾਅਦ ਦੇ ਕੰਮ ਛੋਟੇ ਮੋਟੇ ਨਿਬੜਦੇ ਹੀ ਨਹੀਂ ਹੁੰਦੇ। ਮਤਲਬ ਸਫਾਈ ਕਰਨ ਦੇ ਚੱਕਰ ਵਿੱਚ ਰੋੜੇ ਲੱਭਦੇ ਪਏ ਆ, ਕਿਉਂਕਿ ਇੱਧਰ ਅਸੀਂ ਕੰਧ ਕਰਨੀ ਆ ਹੁਣ, ਬਗਲ ਕਰਨਾ, ਸਾਰੀ ਉਹ ਤੱਕ ਬਗਲ ਕਰ ਦੇਣਾ, ਕੰਧ ਕਰ ਦੇਣੀ ਆ। ਤਾਂ ਕਰਕੇ ਇੱਟਾਂ ਲੱਭ ਰਹੇ ਆ ਨੀਚੋਂ, ਕਿਉਂਕਿ ਇਹਨਾਂ ਨੇ ਪਹਿਲਾਂ ਦੀਆਂ ਦੱਬੀਆਂ ਹੋਈਆਂ ਨੇ ਇੱਟਾਂ, ਸਾਡੇ ਬਾਪੂ ਜੀ ਨੇ ਪਹਿਲਾਂ ਦੀਆਂ ਦੱਬੀਆਂ ਹੋਈਆਂ ਨੇ, ਉਹ ਮਤਲਬ ਕਿ ਹੁਣ ਇੱਥੋਂ ਕੱਢਣ ਲੱਗੇ ਹੋਏ ਨੇ। ਤੇ ਚਲੋ ਹੌਲੀ ਹੌਲੀ ਲੱਗੇ ਹੋਏ ਨੇ ਕਹੀ ਨਾਲ, ਤੇ ਬਗਲ ਹੋ ਜਾਊਗਾ ਪੂਰਾ ਆਪਣਾ। ਬਗਲ ਹੋਣਾ ਵੀ ਬਹੁਤ ਜ਼ਰੂਰੀ ਆ, ਓਪਨ ਆ ਸਾਰਾ, ਮਤਲਬ ਹੌਲੀ ਹੌਲੀ ਘਰ ਦਾ ਸਾਰਾ ਸਿਸਟਮ ਠੀਕ ਹੁੰਦਾ ਜਾਂਦਾ ਹੁਣ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਬਾਅਦ ਚ ਕੱਢ ਲਾਂਗੇ ਭਾਈ, ਹੋਰ ਕੀ ਕਰਨਾ।
ਹੋਰ ਬਾਅਦ ਚੋਂ ਕੱਢ ਲਿਆ ਹੁਣ, ਚਲੋ। ਮਿੱਟੀ ਦੱਬ ਦੋ।
ਹੋਰ।
ਕਿਉਂਕਿ ਮਿੱਟੀ ਜੀ ਉਹ ਹੋ ਜਾਣੀ ਹੈ ਨਾ।
ਹਰਮਨ ਨੇ ਗੈਸ ਦਾ ਕੰਮ ਕਰਨਾ ਨਹੀਂ।
ਲਓ ਜੀ, ਦਰਖਤ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਗਿਆ ਹੋਣਾ, ਬੱਦਲ ਬਹੁਤ ਆਇਆ ਸੀਗਾ, ਪਰ ਮੀਂਹ ਪਿਆ ਨਹੀਂ, ਪਰ ਉੱਦਾਂ ਬੱਦਲ ਬੱਦਲ ਹੋਏ ਹੋਏ ਨੇ। ਦੇਖੋ, ਹਵਾ ਚੱਲ ਰਹੀ ਹੈ ਥੋੜ੍ਹੀ ਬਹੁਤੀ, ਹੁਣੇ ਹੀ ਚੱਲਣ ਲੱਗੀ ਆ ਹਵਾ, ਤੇ ਉੱਦਾਂ ਮੌਸਮ ਠੰਡਾ ਜਿਹਾ ਹੋ ਗਿਆ ਥੋੜ੍ਹਾ ਜਿਹਾ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਜਾ ਸਕੂੰਗੀ, ਪਲੀਜ਼। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਵਿੱਚ। Okay, bye bye, take care.